ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਤੁਹਾਡਾ ਆਪਣਾ ਗੌਰਵ ਗਰੋਵਰ। ਫਿਰ ਦੱਸ ਦਈਏ, ਅੱਜ jalandhar ਦੇ ਵਿੱਚ ਇੱਕ ਕਲਯੁਗ ਦੇ ਦੌਰ ਦੇ ਵਿੱਚ ਮਹਾਮਾਈ ਦਾ jagran ਜਿਹੜਾ ਰਖਵਾਇਆ ਗਿਆ। ਉੱਥੇ ਹੀ ਜਿਹੜੇ ਸੰਗਠਨ ਦੇ ਲੋਕ ਔਰ ਜਿਨ੍ਹਾਂ ਨੇ jagran ਕਰਵਾਉਣਾ ਸੀ, ਕਮੇਟੀ ਜਿਹੜੀ ਇਕੱਠੀ ਹੋ ਕੇ ਆਈ ਹੈ। ਦੱਸਿਆ ਜਾ ਰਿਹਾ ਕਿ ਕੱਲ jagran ਜਿਹੜਾ ਰੱਖਿਆ ਗਿਆ ਸੀਗਾ jalandhar ਸ਼ਹਿਰ ਦੇ ਵਿੱਚ, ਉੱਥੇ ਹੀ ਜਿਹੜਾ jagran ਜਿਹੜਾ ਬੰਦ ਕਰਵਾਤਾ ਗਿਆ, ਤਾਂ jagran ਜਿਹੜਾ ਉੱਥੇ ਨਾ ਕਰਵਾਉਣ ਦੇ ਲਈ ਜਿਹੜਾ ਉੱਥੋਂ ਸਮਾਨ ਵੀ ਜਿਹੜਾ ਚੁਕਵਾ ਦਿੱਤਾ ਗਿਆ। ਗੱਲਬਾਤ ਕਰਦੇ ਹਾਂ।
ਲੱਤਾਂ ਮਾਰ ਕੇ ਸਟੇਜਾਂ ਨੂੰ ਉਹਨਾਂ ਨੇ ਪਰੇ ਕੀਤਾ, ਲੱਤਾਂ ਮਾਰ ਕੇ ਸਟੇਜ ਨੂੰ ਪਰੇ ਕਰਕੇ ਜਗਰਾਤਾ ਬੰਦ ਕੀਤਾ। ਆ ਦੇਖ ਲਓ, ਸੱਤਾ ਕਿੰਨਾ ਦਿਮਾਗ ਤੇ ਚੜ ਚੁੱਕਾ ਆ।
ਕੀ ਹੋਇਆ ਕੀ ਮਿਸ਼ਰਾ ਜੀ, ਗੱਲ ਦੱਸੋ ਪੂਰੀ, ਕੀ ਮਾਮਲਾ ਕੀ ਹੋਇਆ ਪੂਰਾ?
ਕੱਲ ਬਸਤੀ ਬਾਵਾ ਖੇਲ ਇਲਾਕੇ ਵਿੱਚ ਪੈਂਦੇ ਗੁਰੂ ਰਾਮਦਾਸ ਨਗਰ ਵਿੱਚ ਹਰ ਵਾਰਸ਼ਿਕ jagran, ਸੱਤਵਾਂ ਵਾਰਸ਼ਿਕ jagran ਹੋਣਾ ਸੀਗਾ। ਕੱਲ ਦਾ ਤਰੀਕ ਸੀ, ਚੰਡਾ ਜਿਹੜਾ ਸੀਗਾ, ਚੰਡਾ ਰਸਮ ਸਾਰਾ ਹੋ ਚੁੱਕਾ, ਜੋਤ ਵੀ ਆ ਗਈ ਸੀ, ਉਸ ਤੋਂ ਬਾਅਦ ਮੂਰਤੀਆਂ ਵੀ ਆ ਗਈਆਂ ਸੀ।
ਨਹੀਂ, ਮਹਾਮਾਈ ਦੇ jagran ਨਾਲ ਕੀ ਮਤਲਬ ਦਿੱਕਤ ਕੀ ਹੈ?
ਇਹ ਸੱਤਾਧਾਰੀਆਂ ਨੂੰ ਜਾ ਕੇ ਪੁੱਛੋ ਗੌਰਵ ਜੀ, ਸੱਤਾ ਦਾ ਨਸ਼ਾ ਇੰਨਾ ਚੜ ਗਿਆ, ਇੰਨਾ ਜ਼ਿਆਦਾ ਸੱਤਾ ਦਾ ਘਮੰਡ ਹੋ ਗਿਆ ਲੋਕਾਂ ਨੂੰ ਕਿ ਜਾ ਕੇ ਤੁਸੀਂ ਸਾਡੇ ਸਮਾਜ ਦਾ ਜਿਹੜਾ ਪਵਿੱਤਰ jagran ਰੋਕ ਰਹੇ ਹੋ। ਕਿੱਡੀ ਮਾੜੀ ਗੱਲ ਆ।
ਕਿਹੜੀ ਜਗ੍ਹਾ ਤੇ jagran ਸੀ, ਕਿੰਨਵਾਂ jagran ਸੀ, ਵਾਰਸ਼ਿਕ ਜਿਹੜਾ jagran ਨਹੀਂ ਮਹੱਲੇ ਵਾਲੇ jagran ਕਰਵਾਉਂਦੇ ਜਾਂ ਕਿਸੇ ਦਾ ਘਰ ਦਾ ਸੀ?
ਵਾਰਸ਼ਿਕ ਇਹ ਗੌਰਵ ਜੀ, ਇਹ ਸੱਤਵਾਂ ਵਾਰਸ਼ਿਕ jagran ਸੀਗਾ ਗੁਰੂ ਰਾਮਦਾਸ ਨਗਰ ਵਿੱਚ, ਹਿੰਦੂ ਸਮਾਜ ਦਾ ਪਵਿੱਤਰ jagran ਸੀਗਾ, ਜਿਹਨੂੰ ਸੱਤਾਧਾਰੀਆਂ ਨੇਤਾਵਾਂ ਨੇ ਰੋਕਿਆ। ਆ ਦੇਖ ਸਕਦੇ ਤੁਸੀਂ ਸੱਤਾ ਦਾ ਨਸ਼ਾ ਕਿੰਨਾ ਜ਼ਿਆਦਾ ਚੜ ਚੁੱਕਾ। ਇਹ ਕੁਛ ਐਮਕੇ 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 ਹੈਗਾ ਕੋਈ
ਨਹੀਂ, ਉਹ ਕਹਿੰਦੇ ਕੌਂਸਲ ਸਾਹਿਬ ਆਏ ਸੀ ਮੌਕੇ ਤੇ, ਉਹਨਾਂ ਨੇ ਵੀ।
ਨਹੀਂ, ਜਿਹੜੀ ਵੀਡੀਓ ਵਿੱਚ
ਕੋਈ ਇਹ ਮਿਸ਼ਰਾ ਜੀ, ਇੱਕ ਸਵਾਲ ਹੈ, ਇਹਦੇ ਵਿੱਚ ਕੋਈ ਕਮੇਟੀ ਦਾ ਰੌਲਾ ਤਾਂ ਨਹੀਂ? ਕਈ ਵਾਰ ਕੀ ਹੁੰਦਾ, ਕਈ ਵਾਰੀ ਕਮੇਟੀਆਂ ਦੇ ਆਪਸੀ ਵਿਵਾਦ ਕਰਕੇ ਪ੍ਰਧਾਨਗੀ ਨੂੰ ਲੈ ਕੇ ਵਿਵਾਦ ਹੁੰਦਾ ਜਾਂ ਪ੍ਰਧਾਨ ਨੂੰ ਜਿਹੜਾ ਉਹਨੂੰ ਉਸ ਤਵੱਜੋ ਨਹੀਂ ਦਿੱਤੀ ਜਾਂਦੀ ਜਾਂ ਦੂਜੇ ਬੰਦੇ ਨੂੰ, ਤਾਂ ਹੁੰਦੀਆਂ ਚੀਜ਼ਾਂ।
ਮੈਂ ਕਹਿੰਦਾ ਭਾਜੀ, ਮੈਂ ਕਹਿੰਦਾ ਕਮੇਟੀ ਰੋੜਾ ਹੋਵੇ ਤੁਹਾਡੀ, ਮੈਂ ਇੱਕ ਹਿੰਦੂ ਨੇਤਾ ਹੋਣ ਦੇ ਨਾਤੇ ਗੱਲ ਕਲੀਅਰ ਕਰ ਦਵਾਂ, ਕਿਸੇ ਦਾ ਕਮੇਟੀ ਦਾ ਰੌਲਾ ਹੋਊਗਾ ਆਪਣੀ ਥਾਂ ਤੇ ਹੋਊਗਾ, ਜਿੱਥੇ ਮਹਾਮਾਈ ਦਾ ਹਿੰਦੂ ਸਮਾਜ ਦਾ ਕਾਰਜ ਹੋਊਗਾ ਉਹ ਬਿਲਕੁਲ ਹੋਣ ਦਿੱਤਾ ਜਾਊਗਾ। ਜੇ ਅੱਜ ਜਗਰਾਤਾ ਨਾ ਹੋਇਆ, ਅੱਜ ਸ਼੍ਰੀ ਰਾਮ ਭਗਤ ਸੈਨਾ ਉੱਥੇ ਖੜੇ ਹੋ ਕੇ ਜਗਰਾਤਾ ਕਰਾਊਗੀ। ਜਿਹੜਾ ਜੋ ਹੋਊਗਾ ਸ਼੍ਰੀ ਰਾਮ ਭਗਤ ਸੈਨਾ ਟੀਮ ਦੇਖਣ ਨੂੰ ਤਿਆਰ ਬੈਠੀ ਆ।
ਤੁਹਾਨੂੰ ਲੱਗਦਾ ਕਿ ਕਿਤੇ ਨਾ ਕਿਤੇ ਜਦੋਂ ਵੀ ਕੋਈ ਧਾਰਮਿਕ ਕੰਮ ਹੁੰਦਾ, ਉਹਦੇ ਵਿੱਚ ਰੁਕਾਵਟਾਂ ਵਾਲੇ ਲੋਕ ਜਿਹੜੇ ਰੁਕਾਵਟ ਪਾਉਣ ਵਿੱਚ ਜਿਹੜੇ ਆ ਜਾਂਦੇ ਨੇ, ਵਿੱਚ ਆ ਕੇ ਰੁਕਾਵਟਾਂ ਪਾਈਆਂ ਜਾਂਦੀਆਂ, ਰੱਬ ਦੇ ਕੰਮ ਦੇ ਵਿੱਚ ਇਦਾਂ ਕਿਉਂ ਦਖਲਅੰਦਾਜ਼ੀ ਕੀਤੀ ਜਾਂਦੀ?
ਇਹ ਸੱਤਾ ਦਾ ਨਸ਼ਾ ਚੜਿਆ ਦਿਮਾਗ ਤੇ। ਇਹ ਨਹੀਂ ਪਤਾ ਕਿ ਇਹੀ ਪਬਲਿਕ ਨੇ, ਜਿਹੜੀ ਪਬਲਿਕ ਇੱਥੇ ਥਾਣੇ ਦੇ ਬਾਹਰ ਅੱਜ ਖੜੀ ਜਗਰਾਤਾ ਕਰਾਉਣ ਦੇ ਲਈ, ਇਹੀ ਪਬਲਿਕ ਨੋਟਾ ਪਾ ਕੇ ਉਹਨੂੰ ਕੌਂਸਲਰ ਬਣਾਇਆ, ਐਮਐਲਏ ਬਣਾਇਆ, ਮੰਤਰੀ ਬਣਾਇਆ।
ਕਿਹੜਾ ਕੌਂਸਲਰ ਹੈ ਜੀ ਜਿਹੜਾ ਮਹਾਮਾਈ ਦੇ jagran ਦੇ ਖਿਲਾਫ ਹੈ, ਜਿਹੜਾ jagran ਕਰਵਾਉਣਾ ਨਹੀਂ ਚਾਹੁੰਦਾ?
ਜਿਹੜਾ ਵੀਡੀਓ ਸਾਡੇ
ਕਿਹੜੀ ਪਾਰਟੀ ਦਾ ਕੌਂਸਲਰ ਆ, ਦੱਸੋ, ਕੈਮਰੇ ਅੱਗੇ ਬੋਲੋ।
ਜਿਹੜਾ ਸਾਡੇ ਵੀਡੀਓ ਵਿੱਚ ਆ ਰਿਹਾ, ਉਹ ਕੌਂਸਲਰ ਦੇ ਨਜ਼ਦੀਕੀ ਪਾਇਆ ਜਾਂਦਾ ਐਮਕੇ ਆ, ਐਮਕੇ ਪ੍ਰਾਪਰਟੀ ਡੀਲਰ ਹੈ, ਕੋਈ ਇੱਕ ਲੇਡੀਜ਼ ਆ। ਉਹ ਆਪਣੇ ਆਪ ਨੂੰ ਆਮ ਆਦਮੀ ਪਾਰਟੀ ਦਾ ਨੇਤਾ ਦੱਸਦਾ ਆ। ਮੈਂ ਇਹ ਕਹਿੰਦਾ, ਨੇਤਾਗਿਰੀ ਕਰਨੀ ਆ ਆਮ ਆਦਮੀ ਪਾਰਟੀ ਦੀ, ਤੂੰ ਪੈਰਵਾਈ ਕਰਨੀ ਕਰ, ਦਿਲ ਖੋਲ ਕੇ ਕਰ, ਲੇਕਿਨ ਹਿੰਦੂ ਸਾਡੇ ਸਮਾਜ ਨਾਲ ਮੱਥਾ ਨਾ ਲਾ, ਸਾਡੇ ਧਰਮ ਨੂੰ ਮੱਥਾ ਲਾਉਣ ਦੀ ਲੋੜ ਨਹੀਂ।
ਨਹੀਂ, ਜਿਹੜਾ ਐਮਕੇ ਨਾਮ ਦਾ ਵਿਅਕਤੀ ਤੁਸੀਂ ਜਿਹਦਾ ਨਾਮ ਲੈ ਰਹੇ ਹੋ, ਉਹਦੇ ਘਰ ਦੇ ਅੱਗੇ jagran ਹੋ ਰਿਹਾ ਜਾਂ ਉਹਦੀ ਦੁਕਾਨ ਦੇ ਅੱਗੇ ਹੋ ਰਿਹਾ?
ਭਾਜੀ, ਉਹਦਾ ਕੋਈ ਇਸ਼ੂ ਨਹੀਂ ਹੈਗਾ, ਨਾ ਉਹਦਾ ਘਰ ਆ, ਨਾ ਉਹਦੀ ਦੁਕਾਨ ਆ।
ਉਹਨੂੰ ਕੀ ਪ੍ਰੋਬਲਮ ਇਦਾਂ ਦੀ ਜੀ?
ਇਹ ਪ੍ਰੋਬਲਮ ਸਿਰਫ ਹਿੰਦੂ ਸਮਾਜ ਨਾਲ ਆ। ਹਿੰਦੂ ਧਰਮ ਦਾ ਕੰਮ ਕਿਉਂ ਹੋ ਰਿਹਾ? ਇਹ ਤੋਂ ਸਾਫ਼ ਜ਼ਾਹਿਰ ਹੋ ਰਿਹਾ ਆਮ ਆਦਮੀ ਪਾਰਟੀ ਜਿਹੜੀ ਆ ਹਿੰਦੂ ਜਿਹੜਾ ਧਰਮ ਦੇ ਖਿਲਾਫ ਆ। ਇਹ ਤੋਂ ਸਾਫ਼ ਹੀ ਕਵਾਂਗੇ।
ਇੰਨੇ
ਮਿਸ਼ਰਾ ਜੀ, ਉਹ ਕਹਿੰਦਾ ਵੀ ਕੋਈ ਘੁੰਮਣ ਸਾਹਿਬ ਦਾ ਪੀਏ ਲੱਗਦਾ ਪਿਆ ਉਹ ਬੰਦਾ, ਕਿੰਨੇ ਰੋਕਿਆ ਸਾਹਿਬ?
ਭਾਈ, ਉਹ ਵੀਡੀਓ ਵਿੱਚ ਮੈਨੂੰ ਇਹ ਲੱਗ ਰਿਹਾ ਕਿ ਪੀਏ ਕੌਣ, ਜਿਹੜਾ ਮਰਜ਼ੀ ਹੋਵੇ।
ਵੀਡੀਓ ਕਿੱਥੇ ਹੈ?
ਮੇਰੇ ਕੋਲ ਵੀਡੀਓ ਹੈਗੀ ਜਿਹੜੀ।
ਸੋ ਤਸਵੀਰਾਂ ਤੁਸੀਂ ਬਿਲਕੁਲ ਇਸ ਵੇਲੇ jalandhar ਸ਼ਹਿਰ ਤੋਂ ਤੁਹਾਨੂੰ ਜਿਹੜੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ। ਤੁਸੀਂ ਦੇਖ ਸਕਦੇ ਹੋ ਕਿ ਜਿੱਥੇ ਮਹਾਮਾਈ ਦਾ ਜਿਹੜਾ ਪਵਿੱਤਰ jagran ਹੋਣਾ ਹੋਵੇ, ਉਸ ਚੀਜ਼ ਦੇ ਵਿੱਚ ਰੁਕਾਵਟ ਜਿਹੜੀ ਪਾਈ ਗਈ ਹੈ। ਸ਼ਹਿਰ jalandhar ਦਾ ਰਾਜਨਗਰ ਇਲਾਕੇ ਦੇ ਵਿੱਚ ਸਾਰਾ ਇਹ ਮਾਮਲਾ ਜਿਹੜਾ ਸਾਹਮਣੇ ਆਇਆ ਔਰ ਇਸ ਵੇਲੇ ਥਾਣੇ ਦੇ ਬਾਹਰ ਕਾਫੀ ਲੋਕ ਜਿਹੜੇ ਇਕੱਠੇ ਹੋ ਕੇ ਪਹੁੰਚੇ ਹੋਏ ਨੇ।
ਉਹ ਜਗਰਾਤਾ ਕਰਾਉਣ।
ਕਹਿੰਦੇ ਕੌਂਸਲਰ ਸਾਹਿਬ ਆਏ ਸੀਗੇ, ਉਹਨਾਂ ਨੇ ਆਪ ਉੱਥੇ ਰਖਵਾਇਆ ਗਿਆ।
ਜੇ ਉਹਨਾਂ ਨੂੰ ਰੁਕਵਾਇਆ ਕੌਂਸਲਰ ਸਾਹਿਬ ਤੇ ਬਹੁਤ ਮਾੜੀ ਗੱਲ ਆ। ਜੇ ਮੌਜੂਦਾ ਕੌਂਸਲਰ ਆ ਤੇ ਹਿੰਦੂ ਸਮਾਜ ਦਾ ਜੇ ਕੰਮ ਹੋ ਰਿਹਾ, ਮਹਾਮਾਈ ਦਾ ਜਗਰਾਤਾ ਹੋ ਰਿਹਾ, ਤਾਂ ਉਹਨਾਂ ਨੂੰ ਮੋਹਰੇ ਲੱਗ ਕੇ ਜਗਰਾਤਾ ਕਰਾਉਣਾ ਚਾਹੀਦਾ।
ਹੈ ਕੌਣ ਮਿਸ਼ਰਾ ਜੀ? ਨਾਂ ਹੀ ਨਹੀਂ ਲੈਂਦੇ, ਕੌਂਸਲਰ ਹੈ ਕੌਣ? ਮੈਂ ਪਹਿਲਾਂ ਵੀ ਤੁਹਾਨੂੰ ਪੁੱਛਿਆ।
ਘੁੰਮਣ ਜੀ ਆ, ਘੁੰਮਣ ਜੀ ਆ।
ਅੱਛਾ ਜੀ, ਕਿਹੜਾ ਵਾਰਡ ਪੈਂਦਾ ਜੀ ਉਹਨਾਂ ਦਾ? ਕਿਹੜੇ ਵਾਰਡ ਦੇ ਕੌਂਸਲਰ ਨੇ?
ਵਾਰਡ ਹੈਗਾ 76।
76 ਨੰਬਰ।
ਪੁਰਾਣਾ 76 ਆ, ਹੁਣ 60 ਬਣ ਲੱਗ ਗਿਆ।
ਨੰਬਰ ਵਾਰਡ ਦੇ
60 ਨੰਬਰ ਵਾਰਡ ਦੇ ਮੌਜੂਦਾ ਕੌਂਸਲਰ ਨੇ।
ਵੀਡੀਓ ਦਿਖਾਓ ਇੱਕ।
ਉਹਨਾਂ ਦੇ ਕੁਝ ਕਰੀਬੀ ਨੇ ਜਿਹੜੇ ਆਪਣੇ ਆਪ ਨੂੰ ਆਮ ਆਦਮੀ ਪਾਰਟੀ ਦੇ ਨੇਤਾ ਕਹਿੰਦੇ ਆ।
ਜੀ, ਜਨਤਕ ਲੋਕਾਂ ਨੂੰ ਜਨਤਕ ਕਰੋ, ਵੀਡੀਓ ਦੇ ਵਿੱਚ ਕੀ ਹੈਗਾ।
ਉਹਨਾਂ ਨੇ ਸਟੇਜਾਂ ਨੂੰ ਆ ਕੇ ਜਿਹੜੇ ਟੇਬਲ ਲੱਗੇ ਸੀ ਸਟੇਜ ਦੇ, ਉਹ ਲੱਤਾਂ ਮਾਰ ਰਹੇ ਆ। ਇਹ ਹਿਸਾਬ ਲਾ ਲਓ ਤੁਸੀਂ, ਆਮ ਆਦਮੀ ਪਾਰਟੀ ਆਪਣੇ ਕਿਹੜੇ ਕਿੰਨਾ ਜ਼ਿਆਦਾ ਡਿੱਗ ਸਕਦੀ ਆ। ਆਮ ਆਦਮੀ ਪਾਰਟੀ ਅੱਜ ਮਹਾਮਾਈ ਦੇ ਕੰਮ ਰੋਕਣ ਤੇ ਆ ਗਈ ਆ। ਆਹ ਦੇਖੋ, ਆਹ ਲੀਡਰ ਆ, ਆਹ ਲੀਡਰ ਜਿਹੜਾ ਆ ਤੁਰਿਆ ਫਿਰਦਾ।
ਸੋ ਇਹ ਮੌਕੇ ਦੀ ਜਿਹੜੀ ਵੀਡੀਓ ਵੀ ਇੱਕ ਸਾਹਮਣੇ ਆਈ ਹੈ। ਇਹ ਟੇਬਲ ਉਹਨਾਂ ਨੇ ਆਪ ਢਵਾਏ ਜੀ?
ਹਾਂ, ਸਾਰਾ ਲੱਤਾਂ ਮਾਰ ਕੇ ਚੱਕਿਆ ਉਹਨਾਂ ਨੇ ਆਪ।
ਅੱਗੇ ਕਰ ਯਾਰ, ਮਾੜਾ ਇੱਧਰ ਕਰ ਲਾ।
ਜਿਹੜੀ ਮੂਰਤੀਆਂ
ਸੋ ਵੀਡੀਓ ਵੀ ਜਿਹੜੀ ਤੁਹਾਡੇ ਨਾਲ ਜਨਤਕ ਕੀਤੀ ਜਾ ਰਹੀ ਹੈ, ਜਿਸ ਵਿੱਚ ਦੇਖ ਸਕਦੇ ਹੋ।
ਸਭ ਤੋਂ ਗੰਭੀਰ ਗੱਲ, ਸਾਡੇ ਸਮਾਜ ਦੇ, ਸਾਡੇ ਧਰਮ ਦੇ ਦੇਵੀ ਦੇਵਤਾਵਾਂ ਦੀ ਮੂਰਤੀਆਂ ਇਹਨਾਂ ਦੇ ਵਜ੍ਹਾ ਨਾਲ ਅੱਜ ਵੀ ਉੱਥੇ ਪਈਆਂ। ਜੇ ਜਗਰਾਤਾ ਹੋ ਜਾਂਦਾ ਤਾਂ ਮੂਰਤੀਆਂ ਅੱਜ ਚੱਲ ਜਾਣੀਆਂ ਸੀ।
ਨਹੀਂ ਮਿਸ਼ਰਾ ਜੀ, ਹੁਣ ਥਾਣੇ ਦੇ ਬਾਹਰ ਆਏ ਹੋ, ਕਾਫੀ ਲੋਕ ਇਕੱਠੇ ਕਰਕੇ ਲੈ ਕੇ ਆਏ ਹੋ, ਨਾਲ ਆਏ ਨੇ ਲੋਕ।
ਜੇ
ਇਹ ਕੱਲ ਨਹੀਂ ਧਿਆਨ ਚ ਲਿਆਂਦਾ ਗਿਆ ਪੁਲਿਸ ਦੇ? ਜਦੋਂ ਰਾਤ ਸਾਰਾ ਮਾਮਲਾ ਹੋਇਆ ਸੀਗਾ, ਉਸ ਵੇਲੇ ਕਿਉਂ ਨਹੀਂ ਧਿਆਨ ਚ ਲਿਆਂਦਾ ਗਿਆ?
ਕੁੱਲ ਕਮੇਟੀ ਦੇ ਕੁਝ ਮੈਂਬਰਾਂ ਵੱਲੋਂ ਮਾਨਯੋਗ ਘੁੰਮਣ ਸਾਹਿਬ ਦੇ ਦਫ਼ਤਰ ਵਿੱਚ ਜਾਇਆ ਗਿਆ, ਪਰਮਿਸ਼ਨ ਲੈ ਕੇ ਜਾਇਆ ਗਿਆ ਕਿ ਆਹ ਪਰਮਿਸ਼ਨ ਆ। ਉਹਨਾਂ ਵੱਲੋਂ ਆਹ ਪਰਮਿਸ਼ਨ ਆ ਜੀ। ਪਰਮਿਸ਼ਨ ਵੀ ਘੁੰਮਣ ਸਾਹਿਬ ਨੂੰ ਦਿਖਾਇਆ ਗਿਆ, ਪਰਮਿਸ਼ਨ ਵੀ ਘੁੰਮਣ ਸਾਹਿਬ ਨੂੰ ਦਿਖਾਇਆ ਗਿਆ। ਇਸ ਤੋਂ ਬਾਵਜੂਦ ਵੀ ਘੁੰਮਣ ਸਾਹਿਬ ਨੇ
ਕਰਵਾਵਾਂਗੇ, ਕੁਝ ਮਹਿਲਾਵਾਂ ਵੀ ਨਾਲ ਲੈ ਗੱਲਬਾਤ ਕਰਾਂਗੇ। ਮਤਲਬ ਕੀ ਗੱਲਬਾਤ ਹੋਈ ਕੀ ਸੀ?
ਭਾਜੀ, ਸਾਡੇ ਉੱਥੇ jagran ਸੀਗਾ, ਠੀਕ ਆ। ਉੱਥੇ ਦੇ ਮਹੱਲੇ ਦੇ ਕੌਂਸਲਰ ਐਮਕੇ ਪ੍ਰਧਾਨ ਹੈਗਾ, ਜਿੱਦਾਂ ਆਪਣੇ ਆਪ ਨੂੰ ਉੱਥੇ ਆ ਕੇ ਨਾ ਸਟੇਟ ਲੱਗ ਚੁੱਕੀ ਸੀਗੀ, ਠੀਕ ਆ। ਉਹ ਆ ਕੇ ਉਹਨੂੰ ਮਤਲਬ ਕਿ ਲੱਤਾਂ ਮਾਰ ਕੇ ਡਿੱਗਣ ਲੱਗੇ ਕਿ ਇੱਥੇ ਮੈਂ jagran ਨਹੀਂ ਹੋਣ ਦੇਣਾ। ਉਹਨਾਂ ਨੇ ਇਹ ਕਹੀ ਕਿ ਇੱਕ ਥੋੜਾ ਹਟ ਕੇ ਨੀਵੀਂ ਪੈਲੀ ਦੀ ਔਰਤ ਆ ਮਨੀ ਨਾਂ ਦੀ, ਉਸਨੇ ਵੀ ਉਹਦੇ ਨਾਲ ਰਲ ਕੇ ਇਹਦਾ ਸਟੇਟ ਤੋਂ ਲੱਗੀ, ਮਤਲਬ ਕਿ jagran ਮੈਂ ਨਹੀਂ ਇੱਥੇ ਹੋਣ ਦੇਣਾ।
ਮਣੀ ਕੌਣ ਹੈ ਜੀ?
ਮਣੀ ਉੱਥੇ ਹੀ ਪ੍ਰਧਾਨ, ਮਤਲਬ ਨੀਵੀਂ ਪੈਲੀ ਦੀ ਔਰਤ ਆ, ਨਾਲ ਉਹਦੇ ਰਲਦੀ ਆ, ਜਿੱਦਾਂ ਆਪਣੇ ਆਮ ਪਾਰਟੀ ਦੇ ਨਾਲ ਹੀ ਰਲੀ ਹੁੰਦੀ ਆ। ਤੇ ਅਸੀਂ ਉੱਥੇ ਦੇ ਮਹੱਲੇ ਦੇ ਕੌਂਸਲਰ ਨੂੰ, ਘੁੰਮਣ ਸਾਹਿਬ ਨੂੰ ਬੁਲਾਇਆ। ਉਹ ਵੀ ਉਹਨਾਂ ਨੇ ਕਹਿ ਕਿ ਮੈਂ ਆਪਣੇ ਦੋ ਉਮੀਦਵਾਰਾਂ ਦੀ ਬੇਇੱਜ਼ਤੀ ਨਹੀਂ ਹੋਣ ਦੇਣੀ, ਕਿ ਮੈਂ jagran ਇੱਥੇ ਨਹੀਂ ਹੋਣ ਦਊਂਗਾ। ਬੱਚੇ ਨੂੰ ਬੋਲਣ ਲੱਗਾ ਕਿ ਮੈਂ ਬੱਚੇ ਨੂੰ ਕਹਿਣ ਲੱਗਾ ਮੈਂ ਕੌਣ ਆ? ਬੱਚਾ ਕਹਿੰਦਾ ਮੈਂ ਨਹੀਂ ਜਾਣਦਾ। ਬੱਚੇ ਨੂੰ ਕਹਿੰਦਾ ਮੈਂ ਤੇਰਾ ਪਿਓ ਬੋਲਦਾ ਆ। ਦੇਖੋ ਕਿੱਡਾ ਵੱਡੀ ਗੱਲ ਕਹਿ ਰਿਹਾ ਬੱਚੇ ਨੂੰ।
ਕੌਣ ਕਹਿੰਦਾ ਜੀ ਮੈਂ ਪਿਓ ਬੋਲਦਾ?
ਮਹੱਲੇ ਦਾ ਉਹਦਾ ਕੌਂਸਲਰ।
ਠੀਕ ਹੈ, ਜਿਹੜੇ ਘੁੰਮਣ ਸਾਹਿਬ ਗੱਜੀ।
वो जो आए थे उन्होंने कहा मैं तुम्हारा प्यो बोल रहा हूँ। बताइए, इतनी बड़ी बात बच्चों को बोलनी चाहिए? वो उसका बाप बोल रहा है, ऐसा कह रहा था वो।
ਮੁੰਡੇ ਨੂੰ ਚਪੇੜਾਂ ਵੀ ਮਾਰੀਆਂ
उसको चपेड़ा भी मारा उन्होंने।
6 साल हुआ जागरण, कुछ का हल्ला नहीं, 7वां साल में रोक रहा है।
और चार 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 लोग आए थे मारने के लिए उसको।
वो एमके डीलर है जो अपने नहर पर छेक लिया, गवर्नमेंट के जगह सब छेका है सारे।
हम लोग अगर सामने नहीं आ जाते।
हम कहते हैं जो गवर्नमेंट का जगह अगर खाली कराना है तो यहाँ से हुआ ले, सबको खाली करा, आप खाली करो। आप तो 20 फुट में आप एमके डीलर।
ਨਹੀਂ, ਜਿਸ ਜਗ੍ਹਾ ਦੇ ਉੱਪਰ ਜਾਗਰਣ ਹੁੰਦਾ ਉਹ ਸਰਕਾਰੀ ਜਗ੍ਹਾ?
हाँ, सरकारी जगह रोड है, रोड है।
रोड है, सड़क है, मेन हाईवे रोड है। हम लोग तो
ਮੇਨ ਰੋਡ ਤੇ ਹੋ ਰਿਹਾ ਭਾਜੀ, ਇਹ ਵੀ ਨਹੀਂ ਕਿ ਘਰ ਦੇ ਕਿਸੇ ਤੇ ਹੋ ਰਿਹਾ। ਅੱਜ ਨੂੰ ਜੇ ਜਾਗਰਣ ਨੂੰ ਰੋਕ ਹੋ ਰਿਹਾ, ਕੱਲ ਕੋ ਵਿਆਹ ਸ਼ਾਦੀ ਹੋਏਗੀ ਤੇ ਬੰਦਾ ਕਿੱਥੇ ਕਰੇਗਾ ਕੀ ਸਭ?
ਜਿੱਦਾਂ ਤੁਸੀਂ ਕਹਿੰਦੇ ਸਰਕਾਰੀ ਜਗ੍ਹਾ ਦੇ ਉੱਪਰ ਜਾਗਰਣ, ਉਹ ਵਿਰੋਧ ਕਿਸ ਚੀਜ਼ ਦਾ ਫਿਰ ਉਹਨਾਂ ਨੂੰ?
ਵਿਰੋਧ ਇਹੀ ਕਹਿੰਦੇ ਆਉਣ ਜਾਣ ਨੂੰ ਪ੍ਰੋਬਲਮ ਹੁੰਦੀ ਵੀ ਮੈਂ ਨਹੀਂ ਹੋਣ ਦੇਣਾ, ਬਸ ਇੰਨੀ ਗੱਲ ਹੋਈ ਹੈ, ਕਹਿੰਦੇ ਮੈਂ ਨਹੀਂ ਆਉਣ ਜਾਗਰਣ ਨਹੀਂ ਹੋਣ, ਮੈਂ ਜਾਗਰਣ ਨਹੀਂ ਹੋਣ ਦੇਣਾ, ਮੇਰੇ ਸਾਹਮਣੇ ਨਹੀਂ ਜਾਗਰਣ ਹੋਏਗਾ।
वो यही कह रहे हैं कि हम नहीं होने देंगे जगराता, माता का जागरण नहीं होने देंगे, वो यही कह रहे हैं।
ਕੁਝ ਟਾਈਮ ਪਹਿਲਾਂ ਵੀ ਇਹਨਾਂ ਨੇ ਕੁਝ ਸਮਾਨ ਸਮੂਨ ਪਿਆ ਹੋਇਆ ਸੀ, ਖੰਬੇ ਖੁੰਬੇ ਉੱਤੇ ਚਕਾ ਕੇ, ਨਹਿਰ ਦੇ ਉੱਤੇ ਖੰਬੇ ਚਕਾ ਕੇ ਇਹਨਾਂ ਨੇ ਸਾਈਡ ਕਰਾਤੇ। ਉਦੋਂ ਵੀ ਚਲੋ ਕੋਈ ਨਹੀਂ ਬੋਲਿਆ। ਇਹਨੇ ਆਪ ਸਾਰੀਆਂ ਇੱਟਾਂ ਲਾਈਆਂ ਹੋਈਆਂ, ਕਿਉਂ ਨਹਿਰ ਇਹਦੀ ਆ? ਠੀਕ ਹੈ, ਇਹ ਤਾਂ ਫਿਰ ਗੁੰਡਾਗਰਦੀ ਹੋਈ ਨਾ। ਤੁਸੀਂ ਵੱਡੇ ਅਹੁਦੇ, ਤੁਸੀਂ ਸਾਡੇ ਤੋਂ ਹੀ ਜਿੱਤ ਕੇ, ਸਾਡੇ ਤੋਂ ਵੋਟਾਂ ਲੈ ਕੇ ਤੁਸੀਂ ਮਹੱਲੇ ਦਾ ਪ੍ਰਧਾਨ ਬਣਦੇ ਪਏ ਤੇ ਸਾਡੇ ਤੇ ਹੀ ਰੋਬ ਜਮਾਉਂਦੇ ਪਏ ਹੋ, ਇਹ ਕੀ ਗੱਲ ਹੋ ਗਈ?
वो लेडीज जो जेंट्स जो दो लोग हैं ना, वो हर साल पंगा करते हैं। सातवां जगराता हो चुका, आज सातवां जगराता है, हमारा होने नहीं दिया, लेकिन वो हर साल पंगा करते हैं। लेकिन हम यही मनाते हैं कि हमारा सुकून से जगराता होने दे माता का जागरण।
ਕੀ ਹੁਣ ਮੰਗ ਕੀ ਹੈ ਜੀ ਮੇਨ ਆਪਣੀ?
ਸਾਡੀ ਮੰਗ ਇਹ ਹੈ ਕਿ ਸਾਡਾ ਅੱਜ ਜਾਗਰਣ ਹੋਣਾ ਚਾਹੀਦਾ ਹੈ। ਅਸੀਂ ਇਹ ਪੂਰੀ ਲਿੱਤੀ ਹੋਈ ਹੈ, ਸਾਡਾ ਜਾਗਰਣ ਸੁੱਖ ਸ਼ਾਂਤ ਨਾਲ ਹੋ ਜਾਵੇ।
और इसके बाद अगर कुछ होएगा तो वही लोग जिम्मेदार होंगे।
ਜੇ ਕੁਝ ਹੁੰਦਾ ਵਾ ਤਾਂ ਫਿਰ ਉਹ ਜ਼ਿੰਮੇਵਾਰ ਹੈਗੇ ਨੇ ਜਾਂ ਤਾਂ ਪੁਲਿਸ ਪ੍ਰਸ਼ਾਸਨ ਜ਼ਿੰਮੇਵਾਰ ਹੈਗਾ ਇਹਦਾ।
कहता है गोली से मार देंगे, मारने वाला धमकी देते हैं।
ਕੌਣ ਦਿੰਦਾ ਧਮਕੀ?
अरे सभी लोग कह रहे हैं कि हम हमें सीने पे ठोक दो, डीलर बोल रहा है।
डीलर बोल रहा है। हाँ, एमके डीलर बोल रहा है कि गोली से मरवा दूंगा।
ਧਮਕੀਆਂ ਦਿੰਦਾ ਜੀ?
हाँ, धमकी दे रहा है सबको।
इसको चपेट मारी है,
ਕੀ ਗੱਲ ਕੀ ਹੋਈ?
उन्होंने ना जब मैंने उनको वो रोका कि वो स्टेज लगवाने से रोका कि मैंने बोला यहाँ पे जागरण होगा, जब वो आया तो उसने बोला कि ना मैं तेरा प्यो हूँ। जब मेरे को नहीं पता था कि वो काउंसलर है जो भी है, मुझे उस टाइम नहीं पता था।
और उसको चपेट मार दिया।
मुझे नहीं पता था। उसके बाद मैंने जब वो आया ना तो मैंने बोला बकवास मत कर, ऐसे कुछ वगैरह बोल दिया उसको, ठीक है। वो उससे गुस्सा हुआ, वो चिढ़ गया। ऊपर से ना वो गालियाँ निकालने था, वो आते ही उसने पहले गाली निकाली, उसने कहा मैं तेरा प्यो हूँ।
तीन चार लोग मिलकर मारने के लिए आ गए,
तो उसके बाद मैंने बोला, उसके बाद वो मेरे को माँ बहन की भी गाली निकाल रहा है और जोत के सामने भी माँ बहन की गाली निकाल रहा था। ये सब हो रहा था वहाँ पे। और साथ में उन्होंने कह रहे थे कि जागरण इस स्थान पे होने ही नहीं देंगे।
मारा भी इसको, एक चपेट मारा।
मुझे थप्पड़ भी मारा, उनके 15-16 आदमी मेरे ऊपर चढ़ गए थे। यहाँ पे जो औरत थे ना, और औरत।
लेकिन हम लोग आ गए थे सामने बचाने के लिए।
ਮਹਾਮਾਈ ਦਾ ਜਾਗਰਣ ਜਿਹੜਾ ਰਕਾਇਆ ਗਿਆ ਹੈ, ਉੱਥੇ ਜਿਹੜੀ ਕਮੇਟੀ ਨੇ ਜਾਗਰਣ ਕਰਵਾਉਣਾ ਸੀ ਤਾਂ ਉੱਥੇ ਨਹੀਂ ਹੋਣ ਦਿੱਤਾ ਗਿਆ। ਤਾਂ ਅੱਜ ਜਿਹੜੀ ਕੰਪਲੇਂਟ ਦੇਣ ਲਈ ਹਿੰਦੂ ਸੰਗਠਨਾਂ ਦੇ ਸਾਰੇ ਲੋਕ ਇੱਥੇ ਪਹੁੰਚੇ ਆ।
ਜਦੋਂ ਉੱਥੇ ਸਟੇਜ ਲਾਉਣ ਲੱਗ ਪਈ, ਉੱਥੇ ਇੱਕ ਹਿੰਦੂ ਵਿਰੋਧੀ ਜੋ ਬੰਦਾ, ਜੋ ਆਪਣੇ ਆਪ ਨੂੰ ਰੂਲਿੰਗ ਪਾਰਟੀ ਆਮ ਆਦਮੀ ਪਾਰਟੀ ਦਾ ਆਪਣੇ ਆਪ ਨੂੰ ਧਾਂਸੂ ਨੇਤਾ ਦੱਸਦਾ ਐਮਕੇ ਨਾਮ ਦਾ ਵਿਅਕਤੀ ਜਿਹੜਾ, ਉਹ ਤੇ ਉਹਦੇ ਬਸਤੀ ਬਾਬਾ ਖੇਲ ਗੁਰੂ ਰਾਮਦਾਸ ਨਗਰ ਦੇ ਕੋਲ ਰਹਿੰਦਾ, ਉਹਦਾ ਪ੍ਰੋਪਰ ਐਡਰੈਸ ਮੈਨੂੰ ਪਤਾ ਨਹੀਂ, ਉਸੇ ਨਗਰ ਦਾ ਹੀ ਹੈ।
ਕਿੱਥੇ ਦਾ ਰਹਿਣ ਵਾਲਾ ਜੀ, ਕਿੱਥੇ ਦਾ? ਅੱਛਾ ਜੀ।
ਉਸ ਵਿਅਕਤੀ ਨੇ ਸਾਡੇ ਕਰੋੜਾਂ ਹਿੰਦੂਆਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਈ ਹੈ।
ਸਾਡੇ ਧਾਰਮਿਕ ਪ੍ਰੋਗਰਾਮ ਦੀ ਸਟੇਜ ਤੋੜੀ ਹੈ, ਜਿਨ੍ਹਾਂ ਨੇ ਉਹਨਾਂ ਨੂੰ ਖੁਰਦਬੁਰਦ ਕੀਤਾ। ਮਹਾਮਾਈ ਦੀ ਜਿੱਥੇ ਜੋਤ ਚੱਲਣੀ, ਐਡੇ ਜੁਰਤ ਦੇ ਮਾਲਕ ਸੀ ਤੇ ਕਹਿ ਕੇ ਆਂਦੇ ਸਾਡਾ ਧਾਰਮਿਕ ਪ੍ਰੋਗਰਾਮ ਬੰਦ ਕਰਾਉਣਾ ਸੀ। ਇੱਕੀ ਦੁੱਕੀ ਚੱਕਦੇ ਆ ਤੇ ਪ੍ਰੋਗਰਾਮ ਸਾਡਾ ਬੰਦ ਕਰਾਉਣ ਲੱਗ ਪੈਂਦੇ ਆ। ਅਸੀਂ ਕਿਸੇ ਧਰਮ ਦੇ ਖਿਲਾਫ ਨਹੀਂ, ਅਸੀਂ ਸਾਰੇ ਧਰਮਾਂ ਦੇ ਨਾਲ ਹੈ, ਲੇਕਿਨ ਜੇ ਸਾਡੇ ਧਰਮ ਨੂੰ ਕੋਈ ਛੇੜੂਗਾ ਤੇ ਅਸੀਂ ਉਹਨੂੰ ਬਖਸ਼ਾਂਗੇ ਨਹੀਂ, ਭਾਵੇਂ ਉਹ ਸਰਕਾਰ ਦੇ ਵਿੱਚ ਬੈਠਾ ਵਿਅਕਤੀ ਹੋਵੇ, ਚਾਹੇ ਜਿਹੜਾ ਮਰਜ਼ੀ ਹੋਵੇ, ਉਹਨੂੰ ਬਖਸ਼ਿਆ ਨਹੀਂ ਜਾਊਗਾ।
ਥੱਪੜ ਮਾਰੇ ਆ ਜੀ, ਆ ਦੇਖੋ ਇਹਦੀ ਕੀ ਏਜ ਆ। ਇਹ ਬੱਚਾ ਇੱਕ, ਉਹਨੂੰ ਮੈਂ ਕਹਿੰਨਾ, ਹੁਣ ਕੈਮਰਾ ਕਹਿੰਨਾ, ਜਿਹੜਾ ਥੱਪੜ ਮਾਰਨ ਦਾ ਦਿਲ ਕਰਦਾ ਸਾਡੇ ਕੋਲ ਆਵੇ, ਸਾਨੂੰ ਲਾਵੇ ਹੱਥ ਜਾਂ ਸਾਡੇ ਸਾਹਮਣੇ ਜਗਰਾਤਾ ਬੰਦ ਕਰਾ ਕੇ ਦਿਖਾਵੇ, ਫਿਰ ਉਹਨੂੰ ਜਵਾਬ ਦੇਵਾਂਗੇ ਵੀ ਕਿੱਦਾਂ ਦੇਈਦਾ ਵਾ। ਜੇ ਇਹੀ ਕੰਮ ਕਿਸੇ ਹੋਰ ਧਰਮ 'ਚ ਹੋਇਆ ਹੁੰਦਾ, ਹੁਣ ਨੂੰ ਪ੍ਰਸ਼ਾਸਨ ਨੇ ਵੀ ਉੱਥੇ ਹੋਣਾ ਸੀ, ਸਰਕਾਰਾਂ ਨੇ ਵੀ ਹੋਣਾ ਸੀ ਕਿ ਆਮ ਆਦਮੀ ਪਾਰਟੀ ਦਾ ਜੇ ਉਹ ਨੁਮਾਇੰਦਾ, ਤੁਹਾਨੂੰ ਰਾਈਟ ਆ ਕਿਸੇ ਵੀ ਧਾਰਮਿਕ ਪ੍ਰੋਗਰਾਮ ਦੇ ਵਿੱਚ ਵਿਘਨ ਪਾਏਗਾ। ਜੇ ਸਰਕਾਰ ਨੇ 24 ਘੰਟੇ ਦੇ ਵਿੱਚ ਉਹਦੇ ਤੇ ਪਰਚਾ ਦਰਜ ਨਾ ਕੀਤਾ।
ਤੁਹਾਨੂੰ ਲੱਗਦਾ ਕਿ ਹੁਣ ਕੌਂਸਲਰ ਜਿੱਤ ਕੇ ਵੋਟਾਂ ਦਾ ਮਾਹੌਲ ਇਦਾਂ ਲੋਕਾਂ ਨੂੰ ਮੋੜ ਰਹੇ ਆ?
ਬਿਲਕੁਲ ਏਦਾਂ ਹੀ ਕਰ ਰਹੇ ਆ ਜੀ, ਬਿਲਕੁਲ। ਸਾਰੀ ਸਰਕਾਰ ਹਿੰਦੂ ਵਿਰੋਧੀ ਸਰਕਾਰ ਹੈ ਔਰ ਉਹਨਾਂ ਲੋਕਾਂ ਨੇ ਧੱਕਾ ਕਰ ਰਹੇ ਆ, ਉਹਨਾਂ ਲੋਕਾਂ ਨੂੰ ਹਰਾਸ ਕੀਤਾ ਜਾ ਰਿਹਾ, ਉਹਨਾਂ ਨੂੰ ਰੋਡ ਦੇ ਉੱਤੇ ਕੁੱਟਿਆ ਜਾ ਰਿਹਾ, ਉਹਨਾਂ ਨਾਲ ਧੱਕਾ ਕੀਤਾ ਜਾ ਰਿਹਾ।
ਕਿਉਂਕਿ ਲੋਕਾਂ ਦੀਆਂ ਹੀ ਵੋਟਾਂ, ਲੋਕਾਂ ਨੇ ਹੀ ਜਿਤਾਇਆ ਐਂਡ ਲੋਕਾਂ ਨੂੰ ਉਹਨਾਂ ਨੂੰ ਹਰਾਸ ਕੀਤਾ ਜਾ ਰਿਹਾ ਅੱਜ।
ਜੇ ਇਹਨਾਂ ਲੋਕਾਂ ਦੇ ਪਰਚਾ ਦਰਜ ਨਹੀਂ ਹੁੰਦਾ, ਜਲੰਧਰ ਵੈਸਟ ਬੰਦ ਵੀ ਕਰਾਇਆ ਜਾਏਗਾ, ਜਲੰਧਰ ਵੈਸਟ ਦਾ ਮੰਤਰੀ ਦਾ ਘਰ ਵੀ ਘਿਰਾਵ ਕੀਤਾ ਜਾਏਗਾ ਔਰ 19 ਜੂਨ ਨੂੰ ਜਿਹੜੇ ਇਹਨਾਂ ਜੂਨ ਚ ਇਲੈਕਸ਼ਨ ਨੇ, ਬਾਈ ਇਲੈਕਸ਼ਨ ਲੁਧਿਆਣੇ 'ਚ, ਇਹਨਾਂ ਦੇ ਸੰਜੀਵ ਅਰੋੜਾ ਦਾ ਵੀ ਘਿਰਾਵ ਕੀਤਾ ਜਾਏਗਾ ਉੱਥੇ ਜਾ ਕੇ ਵੀ ਜੇ ਹਿੰਦੂਆਂ ਨਾਲ ਧੱਕਾ ਹੋਏਗਾ, ਉਹ ਕਿਸੇ ਕੀਮਤ ਤੇ ਬਰਦਾਸ਼ਤ ਨਹੀਂ ਕੀਤਾ ਜਾਏਗਾ।
ਜੀ ਹਾਂਜੀ।
ਆ ਐਪਲੀਕੇਸ਼ਨ ਸਮੁੱਚੇ ਹਿੰਦੂ ਸੰਗਠਨਾਂ ਵੱਲੋਂ ਸ਼੍ਰੀ ਮਨੋਜ ਨੰਨਾ ਜੀ, ਉਹ ਅੱਜ ਇੱਥੇ ਮੌਜੂਦ ਨਹੀਂ ਹੈ, ਪਰ ਜਿੰਨੀਆਂ ਰੂਹਾਂ ਖਲੋਤੀਆਂ ਮਨੋਜ ਨੰਨਾ ਨੇ ਸਾਰੀਆਂ, ਇਹ ਸਾਰੇ ਹਿੰਦੂ ਸੰਗਠਨਾਂ ਵੱਲੋਂ ਜਿਸ ਵਿਅਕਤੀ ਨੇ ਸਾਡੇ ਧਾਰਮਿਕ ਭਾਵਾਂ ਨੂੰ ਆਹਤ ਪਹੁੰਚਾਈ ਹੈ, ਉਹਨਾਂ ਦੇ ਖਿਲਾਫ ਜਿਹੜਾ ਇਹ ਐਪਲੀਕੇਸ਼ਨ ਦਿੱਤੀ ਹੈ।
ਇਹ ਕਿੰਨਾ ਬਰਖਲਾਫ ਦਿੱਤੀ ਜੀ?
24 ਘੰਟੇ ਦਾ ਟਾਈਮ ਸਾਡੇ ਹਿੰਦੂ ਸੰਗਠਨਾਂ ਨੇ ਦਿੱਤਾ। ਜੇ 24 ਘੰਟੇ 'ਚ ਪਰਚਾ ਦਰਜ ਨਾ ਹੋਇਆ ਤੇ ਪਹਿਲੇ ਥਾਣਾ ਘੇਰਾਂਗੇ, ਥਾਣਾ ਘੇਰਨ ਤੋਂ ਬਾਅਦ ਜਲੰਧਰ ਵੈਸਟ ਬੰਦ ਕਰਾਵਾਂਗੇ। ਜੇ ਫਿਰ ਵੀ ਪੁਲਿਸ ਪ੍ਰਸ਼ਾਸਨ ਸੋਚਿਆ ਵੀ ਨਹੀਂ ਜਾਗਦਾ, ਪੂਰੇ ਪੰਜਾਬ ਦੇ ਹਿੰਦੂ ਸੰਗਠਨਾਂ ਨੂੰ ਇਕੱਠਾ ਕਰਕੇ ਸਿਆਪਾ ਕਰਾਂਗੇ ਭਗਵੰਤ ਮਾਨ ਦਾ ਸਰਕਾਰ ਦਾ ਜਾ ਕੇ ਲੁਧਿਆਣੇ।
ਸਭ ਤੋਂ ਪਹਿਲੀ ਗੱਲ, ਆਪਣੇ ਦਿਮਾਗ 'ਚੋਂ ਵਿਅਕਤੀ ਭੁਲੇਖਾ ਕੱਢ ਦੇਣ ਜਿਨ੍ਹਾਂ ਨੇ ਸਾਡੇ ਧਾਰਮਿਕ ਪ੍ਰੋਗਰਾਮ ਦੀ ਸਟੇਜ ਤੋੜੀ ਹੈ, ਜਿਨ੍ਹਾਂ ਨੇ ਉਹਨਾਂ ਨੂੰ ਖੁਰਦਬੁਰਦ ਕੀਤਾ। ਮਹਾਮਾਈ ਦੀ ਜਿੱਥੇ ਜੋਤ ਚੱਲਣੀ, ਐਡੇ ਜੁਰਤ ਦੇ ਮਾਲਕ ਸੀ ਤੇ ਕਹਿ ਕੇ ਆਂਦੇ ਸਾਡਾ ਧਾਰਮਿਕ ਪ੍ਰੋਗਰਾਮ ਬੰਦ ਕਰਾਉਣਾ ਸੀ। ਇੱਕੀ ਦੁੱਕੀ ਚੱਕਦੇ ਆ ਤੇ ਪ੍ਰੋਗਰਾਮ ਸਾਡਾ ਬੰਦ ਕਰਾਉਣ ਲੱਗ ਪੈਂਦੇ ਆ। ਅਸੀਂ ਕਿਸੇ ਧਰਮ ਦੇ ਖਿਲਾਫ ਨਹੀਂ, ਅਸੀਂ ਸਾਰੇ ਧਰਮਾਂ ਦੇ ਨਾਲ ਹੈ, ਲੇਕਿਨ ਜੇ ਸਾਡੇ ਧਰਮ ਨੂੰ ਕੋਈ ਛੇੜੂਗਾ ਤੇ ਅਸੀਂ ਉਹਨੂੰ ਬਖਸ਼ਾਂਗੇ ਨਹੀਂ, ਭਾਵੇਂ ਉਹ ਸਰਕਾਰ ਦੇ ਵਿੱਚ ਬੈਠਾ ਵਿਅਕਤੀ ਹੋਵੇ, ਚਾਹੇ ਜਿਹੜਾ ਮਰਜ਼ੀ ਹੋਵੇ, ਉਹਨੂੰ ਬਖਸ਼ਿਆ ਨਹੀਂ ਜਾਊਗਾ। ਜਗਰਾਤੇ ਤੋਂ ਬਾਅਦ ਪਰਚਾ ਦਰਜ ਕਰਾਉਣ ਦਾ ਜਿਹੜਾ ਸੰਘਰਸ਼ ਤੇਜ਼ ਕੀਤਾ ਜਾਊਗਾ ਔਰ ਬਸਤੀਆਂ ਜਿਹੜਾ ਇਲਾਕਾ ਵੈਸਟ ਵੀ ਬੰਦ ਕਰਾਇਆ ਜਾਊਗਾ।
ਆਖਿਰ ਕੀ ਮੰਗ ਹੈ ਜੀ ਹੁਣ?
ਅੱਜ ਰਾਤ ਨੂੰ ਜਾਗਰਣ ਹੋਣਾ ਉੱਥੇ, ਜਿਹਦੇ ਤੇ ਜ਼ਰੂਰਤ ਹੈਗੀ ਨਾ, ਜਿਹਨੇ ਆਪਣੀ ਮਾਂ ਦਾ ਦੁੱਧ ਪੀਤਾ, ਅੱਜ ਸਾਰੇ ਹਿੰਦੂ ਸੰਗਠਨ ਉੱਥੇ ਆਵਾਂਗੇ, ਦੇਖਦਾ ਕਿ ਸਾਡਾ ਜਾਗਰਣ ਰੋਕਦਾ ਕੌਣ ਹੈ। ਅੱਜ ਦੇਖਾਂਗੇ ਉਹ ਗਰੀਬ ਬੰਦਿਆਂ ਨੂੰ ਤੁਸੀਂ ਚਪੇੜਾਂ ਮਾਰ ਕੇ ਕੀ ਸਾਬਤ ਕਰਨਾ ਚਾਹੁੰਦੇ। ਆਖਰੀ ਚ ਇਹੀ ਕਹਿਣਾ ਚਾਹੁੰਦੇ ਮੈਂ ਤੇ ਪਰਚਾ ਦਰਜ ਕਰੋ, ਜੇ ਪਰਚਾ ਦਰਜ ਨਹੀਂ ਕਰਨਗੇ, ਬਾਕੀ ਜੋ ਮਨੋਜ ਨੰਨਾ ਦਾ ਆਹਵਾਨ ਹੋ ਗਿਆ ਸਾਰੇ ਮੰਨਾਂਗੇ।
ਸੋ ਬਿਲਕੁਲ ਜੀ, ਹਿੰਦੂ ਸੰਗਠਨ ਇਸ ਵੇਲੇ ਥਾਣਾ ਬਸਤੀ ਬਾਵਾ ਖੇਲ ਦੇ ਬਾਹਰ ਸਾਰੇ ਹੀ ਇਕੱਠੇ ਹੋਏ ਨੇ ਔਰ ਦੱਸਦੀ ਕਿ ਜਲੰਧਰ ਸ਼ਹਿਰ ਦੀ ਇਹ ਖਬਰ ਤੁਹਾਨੂੰ ਸਾਂਝੀ ਕੀਤੀ ਜਾ ਰਹੀ ਹੈ, ਜਿੱਥੇ ਰਾਜਨਗਰ ਇਲਾਕੇ ਦੇ ਵਿੱਚ jagran ਹੋਣਾ ਸੀ ਕੱਲ ਰਾਤ, ਉੱਥੇ ਜਿਹੜਾ ਸਟੇਜ ਨੂੰ ਜਿਹੜਾ ਸਿੱਟ ਦਿੱਤਾ ਗਿਆ, jagran ਰਕਵਾਇਆ ਗਿਆ। ਉਹਨੂੰ ਲੈ ਕੇ ਜਿਹੜੇ ਹਿੰਦੂ ਸੰਗਠਨ ਹੈ jalandhar ਦੇ ਵਿੱਚ ਕੰਪਲੇਂਟ ਦੇਣ ਦੇ ਲਈ ਪਹੁੰਚੇ ਹੋਏ ਨੇ ਥਾਣਾ ਬਸਤੀ ਬਾਵਾ ਖੇਲ ਦੇ ਵਿੱਚ। ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਅੱਜ ਅਸੀਂ jagran ਵੀ ਕਰਵਾਵਾਂਗੇ ਔਰ ਜਿਹੜਾ ਉਹਨਾਂ ਦੇ ਬਣਦੀ ਕਾਰਵਾਈ ਵੀ ਜਿਹੜੀ ਕਰਵਾਈ ਜਾਏਗੀ। ਸੋ ਇਹਨਾਂ ਤਸਵੀਰਾਂ ਤੋਂ ਲਵਾਂਗੇ ਤੁਹਾਡੇ ਤੋਂ ਅਲਵਿਦਾ ਹੁਣ।